ਔਰ ਸਿੱਖੀ ਦੇ ਨਾਲ ਜੋੜਨਾ ਬਹੁਤ ਇੰਪੋਰਟੈਂਟ ਆ, ਸਿੱਖੀ ਸਿਧਾਂਤਾਂ ਨਾਲ ਜੋੜਨਾ ਬਹੁਤ ਇੰਪੋਰਟੈਂਟ ਆ। ਮਤਲਬ ਇਹ ਇੱਕ ਚੀਜ਼ ਨਾ, ਮਤਲਬ ਸਮਝ ਲਓ ਕੋਹੜ ਹੀ ਆ ਸਾਡੇ ਤੇ ਲੱਗਾ ਹੋਇਆ, ਜਿਹੜਾ ਕਿ ਮਤਲਬ ਮੈਨੂੰ ਨਹੀਂ ਪਤਾ ਕਿੱਥੋਂ ਆਇਆ, ਪਰ ਗੁਰੂ ਸਾਹਿਬਾਨਾਂ ਨੇ ਇੰਨੀਆਂ ਕੁਰਬਾਨੀਆਂ ਦਿੱਤੀਆਂ, ਦਸਵੇਂ ਪਾਤਸ਼ਾਹ ਜੀ ਨੇ ਆਪਣਾ ਪੂਰਾ ਸਰਬੰਸ ਹੀ ਦਾਨ ਕਰਤਾ ਹੈ ਨਾ, ਤੇ ਮਤਲਬ ਤਾਂ ਵੀ ਸਾਨੂੰ ਅਜੇ ਤੱਕ ਸਮਝ ਨਹੀਂ ਲੱਗੀ। ਮੈਂ ਕਿ ਸ਼ਾਇਦ ਕਹਿੰਦੇ ਨਾ ਕਿ ਗੁਜ਼ਰੇ ਜਿਧਰ ਸੇ ਗੁਲਜ਼ਾਰ ਨਹੀਂ ਤਾਂ ਕੁਛ ਖਾਰ ਹੀ ਕਮ ਕਰ ਚਲੇ। ਆਉਂਦਾ ਸੀ ਐਕਚੁਅਲੀ ਨਾ ਭਾਜੀ, ਮੇਰਾ ਬਹੁਤ ਵੱਡਾ, I met with an accident, ਬਹੁਤ ਵੱਡਾ ਐਕਸੀਡੈਂਟ ਹੋ ਗਿਆ ਸੀ, ਮਲਟੀਪਲ ਫੇਸ਼ੀਅਲ ਫ੍ਰੈਕਚਰ ਹੋ ਗਿਆ ਸੀ ਤੇ ਸਕਲ ਦੇ ਵਿੱਚ ਵੀ ਉੱਨੀ ਸਟਿਚਸ ਸੀ। ਸੋ ਮੌਤ ਦੇ ਮੂੰਹ ਚੋਂ ਵਾਪਸ ਆਇਆ, ਮੈਂ ਕਿਹਾ ਚਲੋ ਕੁਛ ਤੇ ਕਰੀਏ। ਕਰਮੀ ਆਪੋ ਆਪਣੀ, ਮਤਲਬ what goes around comes around, ਵੀ ਜੋ ਅੱਜ ਮੈਂ ਐਕਸ਼ਨ ਕਰ ਰਿਹਾ ਉਹ ਕਿਤੇ ਨਾ ਕਿਤੇ ਮੈਨੂੰ ਜਾ ਕੇ ਮਿਲਣੇ ਆ, ਮੈਂ ਚੰਗਾ ਕਰਾਂ ਜਾਂ ਮਾੜਾ ਮਿਲ। ਤੇ ਤੁਹਾਡੇ ਆਪਣਿਆਂ ਤੇ ਇਦਾਂ ਦੀ ਵਿਪਤਾ ਪੈਂਦੀ ਆ, ਤੇ ਫਿਰ ਇੱਕ ਸਰੂਪ ਗੁਰੂ ਮਹਾਰਾਜ ਨੇ ਦਿੱਤਾ ਵਾ ਵੀ ਜਿਹਦੇ ਲਈ ਫਿਰ ਮਤਲਬ ਐਕਸ਼ਨ ਕਰਨਾ ਹੀ ਪੈਂਦਾ ਹੈ ਨਾ।
ਇਹ ਕਨਸੈਪਟ ਸਭ ਤੋਂ ਵੱਖਰਾ ਹੈ। ਜ਼ਿਆਦਾਤਰ ਦੇਖਦੇ ਹਾਂ ਕਿ ਕਮੈ ਕਮੇਡੀ ਜ਼ਿਆਦਾ ਕਰਦੇ ਆ ਜਾਂ ਫਿਰ ਐਕਸ਼ਨ ਮੂਵੀ ਹੋ ਜਾਂਦੀ, ਪਰ ਇਹ ਇੱਕ ਵੱਖਰਾ ਕਿਤੇ ਨਾ ਕਿਤੇ ਸੁਨੇਹਾ ਦਿੰਦੀ ਹੈ ਫਿਲਮ।
ਆਪਣੇ ਹੀ ਲੋਕਾਂ ਦੇ ਨਾਲ ਕਰਦੇ ਆ, ਉਦੋਂ ਵੀ ਫੀਲ ਹੋਣੀ ਚਾਹੀਦੀ ਆ ਨਾ। ਤੇ ਮਤਲਬ ਮੇਨ ਚੀਜ਼ ਆ, ਮਤਲਬ ਇਹਦੇ 'ਚ ਮਨੁੱਖਤਾ ਦੀ ਗੱਲ ਕੀਤੀ ਗਈ ਆ, ਜੋ ਗੁਰੂ ਸਾਹਿਬਾਨਾਂ ਦਾ ਬੇਸਿਕ ਪ੍ਰਿੰਸੀਪਲ ਹੈ। ਮੈਂ ਵਾਰ-ਵਾਰ ਇਹੋ ਕਹੂੰਗਾ ਕਿ ਬੇਸਿਕ ਪ੍ਰਿੰਸੀਪਲ ਨੂੰ ਇਹਦੇ 'ਚ ਪ੍ਰਮੋਟ ਕੀਤਾ ਗਿਆ। ਐਜੂਕੇਸ਼ਨ, ਮੈਂ ਚਾਹੁੰਦਾ ਕਿ ਜਿੰਨੀ ਵੱਧ ਤੋਂ ਵੱਧ ਸਾਡੇ ਕੋਲ ਲੋਕ ਐਜੂਕੇਟ ਹੋਣਗੇ ਨਾ, ਉਹ ਆਪਣੇ ਆਪ ਹੀ ਸਮਝ ਜਾਣਗੇ ਕਿ ਯਾਰ ਕੀ ਗਲਤ ਆ ਤੇ ਕੀ ਸਹੀ ਆ।
ਲਗਾਤਾਰ ਪੰਜਾਬ ਦੇ ਵਿੱਚ ਬਾਖੂਬ ਅਤੇ ਸੋਹਣੀਆਂ ਫਿਲਮਾਂ ਪੰਜਾਬ ਦੇ ਲੋਕਾਂ ਦੇ ਵਾਸਤੇ ਲਗਾਤਾਰ ਪੰਜਾਬੀ ਕਲਾਕਾਰ ਬਣਾਉਂਦੇ ਪਏ ਨੇ। ਅੱਜ ਇੱਕ ਫਿਲਮ ਦੀ ਪ੍ਰਮੋਸ਼ਨ ਵਾਸਤੇ ਕਲਾਕਾਰ ਇੱਥੇ ਪਹੁੰਚੇ ਹੋਏ ਨੇ, ਕਰਨੀ ਆਪੋ ਆਪਣੀ, ਜਿਹੜੀ ਕਿ ਤੇਰੀ ਤੇਰਾਂ ਦਸੰਬਰ ਨੂੰ ਰਿਲੀਜ਼ ਹੋਣ ਵਾਲੀ ਹੈ, ਕਰਨੀ ਕਰਮੀ ਆਪੋ ਆਪਣੀ।
ਕਰਮੀ ਕਰਮੀ ਆ।
ਤਾਂ ਕੀ ਕਹਿਣਾ ਚਾਹੁੰਦੇ ਜੇ, ਇਹਦੇ ਫਿਲਮ ਵਿੱਚ ਅਸੀਂ ਖਾਸ ਕੀ ਲੈ ਕੇ ਆਏ ਹਾਂ, ਅੱਜ ਕੀ ਮੈਸੇਜ ਦੇਣਾ ਚਾਹੁੰਦੇ ਹਾਂ?
ਅਮ ਇਹਦੇ ਵਿੱਚ ਅਸੀਂ ਮਤਲਬ ਮੇਨ ਮੈਸੇਜ ਇਹੋ ਹੈ ਜੀ, ਮਨੁੱਖਤਾ, ਇਕੁਐਲਿਟੀ, ਰੇਸਿਜ਼ਮ ਮਤਲਬ ਖਤਮ ਹੋਣਾ ਚਾਹੀਦਾ, ਇਕੁਐਲਿਟੀ, ਬਰਾਬਰਤਾ ਦੀ ਗੱਲ ਕਰਨੀ ਚਾਹੀਦੀ ਹੈ। ਇਹੀ ਇੱਕ ਵੱਡਾ ਮੈਸੇਜ ਹੈ ਜੀ।
ਅੱਛਾ, ਫਿਲਮ ਦਾ ਨਾਮ ਜਿਹੜਾ ਵਾ ਉਹ ਕਰਮੀ ਆਪੋ ਆਪਣੀ, ਇਹ ਕਿਸ ਤਰ੍ਹਾਂ ਦਿਮਾਗ 'ਚ ਆਇਆ ਤੇ ਕੀ ਸੋਚ ਕੇ ਇਹ ਨਾਮ ਰੱਖਿਆ?
ਅ ਭਾਜੀ, ਇਹਦੇ ਵਿੱਚ ਨਾ ਇੱਕ ਸਟੋਰੀ ਬਿਲਡ ਕੀਤੀ ਗਈ ਹੈ, ਕੈਨਵਸ ਇਹ ਦਿੱਤਾ ਗਿਆ ਕਿ ਮਤਲਬ ਕਰਮੀ ਆਪੋ ਆਪਣੀ, ਮਤਲਬ what goes around comes around, ਵੀ ਜੋ ਅੱਜ ਮੈਂ ਐਕਸ਼ਨ ਕਰ ਰਿਹਾ ਉਹ ਕਿਤੇ ਨਾ ਕਿਤੇ ਮੈਨੂੰ ਜਾ ਕੇ ਮਿਲਣੇ ਆ, ਮੈਂ ਚੰਗਾ ਕਰਾਂ ਜਾਂ ਮਾੜਾ ਮਿਲ ਕਰਾਂ ਹੈ ਨਾ। ਉਹਦੇ ਵਿੱਚ ਇਹ ਕੁਛ ਦਿਖਾਇਆ ਗਿਆ ਕਿ ਮਤਲਬ ਲੈਟਸ ਸੇ ਕਿ ਇੱਕ ਅਸਿਊਮ ਕੀਤਾ ਗਿਆ, ਕੈਨਵਸ ਦਿੱਤਾ ਗਿਆ ਕਿ ਮੈਂ ਮਤਲਬ ਮੇਰੇ ਮੇਬੀ ਫੋਰ ਫਾਦਰ ਇਹੋ ਜਿਹੀਆਂ ਚੀਜ਼ਾਂ ਕਰਦੇ ਹੋਣੇ ਆ ਤੇ ਤਦ ਮੇਰੇ ਨਾਲ ਮਤਲਬ ਅਬਰੋਡ ਇਹ ਚੀਜ਼ਾਂ ਹੈਪਨਿੰਗ ਹੋ ਰਹੀ ਹੈ, ਡਿਸਕ੍ਰਿਮੀਨੇਸ਼ਨ ਜਾਂ ਇੱਦਾਂ ਦਾ ਕੁਛ, ਇਹ ਚੀਜ਼ ਦਿਖਾਈ ਗਈ ਹੈ। ਹਾਂਜੀ,
ਅੱਛਾ, ਨਿਹੰਗ ਸਿੰਘ ਬਣੇ ਜੇ ਤੁਸੀਂ ਇਸ ਫਿਲਮ ਦੇ ਵਿੱਚ, ਕੀ ਇਸ ਤਰ੍ਹਾਂ ਦਾ ਹੋ ਗਿਆ ਜਦੋਂ ਯਕਦਮ ਚੋਲਾ ਪਾਣਾ ਪੈ ਗਿਆ ਸਾਨੂੰ, ਅ, ਰੂਪ ਦੇ ਵਿੱਚ ਆਉਣਾ ਪੈ ਗਿਆ? ਖਾਸ ਥੋੜ੍ਹੀ ਜਿਹੀ ਜਾਣਕਾਰੀ ਸਾਂਝੀ ਕਰੋ।
ਉਹਦੇ 'ਚ ਭਾਜੀ ਇਹ ਦਿਖਾਇਆ ਗਿਆ ਕਿ ਜਦੋਂ ਡਾਇਲੋਗ ਦੇ ਨਾਲ ਗੱਲ ਨਹੀਂ ਬਣਦੀ ਤੇ ਤੁਹਾਡੇ ਆਪਣਿਆਂ ਤੇ ਇੱਦਾਂ ਦੀ ਵਿਪਤਾ ਪੈਂਦੀ ਆ, ਤੇ ਫਿਰ ਇੱਕ ਸਰੂਪ ਗੁਰੂ ਮਹਾਰਾਜ ਨੇ ਦਿੱਤਾ ਵਾ ਵੀ ਜਿਹਦੇ ਲਈ ਫਿਰ ਮਤਲਬ ਐਕਸ਼ਨ ਕਰਨਾ ਹੀ ਪੈਂਦਾ ਹੈ ਨਾ। ਤੇ ਇਸ ਕਰਕੇ ਉਹ ਟਰਾਂਸਫੋਰਮੇਸ਼ਨ ਦਿਖਾਈ ਆ ਕਿ ਇੱਕ ਸਿੰਪਲ ਬੰਦਾ ਜਿਹੜਾ ਮਤਲਬ ਡਾਇਲੋਗ ਦੇ ਨਾਲ ਸਮਝਾਉਣਾ ਚਾਹ ਰਿਹਾ, ਗੱਲ ਕਰ ਰਿਹਾ, ਬਾਰ-ਬਾਰ ਗੱਲ ਕਰ ਰਿਹਾ ਕਿ ਇੱਦਾਂ ਨਹੀਂ ਹੋਣਾ ਚਾਹੀਦਾ, ਪਰ ਕਈ ਚੀਜ਼ਾਂ ਹੁੰਦੀਆਂ ਕਿ ਐਕਸਟਰੀਮ 'ਚ ਜਾ ਕੇ ਕਈ ਗਲਤ ਅਨਸਰ ਜਾਂ ਰੋਂਗ ਐਲੀਮੈਂਟਸ ਜਿਹੜੇ ਹੁੰਦੇ ਨੇ ਨਾ, ਉਹ ਫਿਰ ਤੁਹਾਡੀ ਫੈਮਿਲੀ ਔਰ ਤੁਹਾਡੇ ਮਤਲਬ ਉਸ ਧਰਮ ਨੂੰ ਮਤਲਬ ਕਰਨਾ ਚਾਹੁੰਦੇ ਆ ਗਲਤ, ਤੇ ਫਿਰ ਉਹਨਾਂ ਨੂੰ ਰੋਕਣ ਲਈ ਗੁਰੂ ਸਾਹਿਬ ਨੇ ਵੀ ਕਿਹਾ ਵੀ ਫਿਰ ਸੈਕਿੰਡ ਡਾਇਲੋਗ ਤੋਂ ਬਾਅਦ ਤੇ ਫਿਰ ਹਥਿਆਰ ਹੀ ਆ, ਹੈ ਨਾ।
ਜ਼ਿਆਦਾਤਰ ਕਿੱਥੇ ਸ਼ੂਟਿੰਗ ਇਸ ਫਿਲਮ ਦੀ ਕੀਤੀ ਗਈ?
ਇਹਦੀ ਭਾਜੀ ਮੋਸਟਲੀ ਪੰਜਾਬ ਦੇ ਵਿੱਚ ਹੋਈ ਆ, ਫਿਰ ਉਸ ਤੋਂ ਬਾਅਦ ਕੈਨੇਡਾ ਦੇ ਵਿੱਚ ਹੋਈ ਆ ਕਾਫੀ। ਉਹਦੇ ਵਿੱਚ ਦੋ ਗਾਣੇ ਕੈਨੇਡਾ 'ਚ ਸ਼ੂਟ ਹੋਏ ਨੇ, ਸਟੋਰੀ ਪਾਰਟ ਕਾਫੀ ਉੱਥੇ ਸ਼ੂਟ ਹੋਇਆ। ਮੋਸਟਲੀ ਪੰਜਾਬ ਐਂਡ ਹਿਮਾਚਲ ਪ੍ਰਦੇਸ਼ 'ਚ ਸ਼ੂਟ ਹੋਈ ਹੈ।
ਵਰਲਡ ਵਾਰ ਹੋਏਗੀ ਰਿਲੀਜ਼?
ਜੇ ਵਰਲਡ ਵਾਈਡ ਰਿਲੀਜ਼ ਹੋ ਰਹੀ ਹੈ।
ਤਾਂ ਇਹਦੇ ਵਿੱਚ ਅ, ਦਿੱਕਤਾਂ ਦਾ ਸਾਹਮਣਾ ਕੋਈ ਕਰਨਾ ਪਿਆ ਕੈਨੇਡਾ ਵਿੱਚ, ਜਿੱਦਾਂ ਤੁਸੀਂ ਦੱਸਦੇ ਪਏ ਜੋ ਸ਼ੂਟਿੰਗ ਕਰਨੀ ਪਈ, ਤੇ ਕੋਈ ਉੱਥੇ ਫਿਲਮਾਂ ਰਿਲੀਜ਼ ਕਰਨ ਦੇ ਵਿੱਚ ਕੋਈ ਦਿੱਕਤ ਦਾ ਸਾਹਮਣਾ ਹੁੰਦਾ ਜਾਂ ਫਿਰ ਸ਼ੂਟਿੰਗ ਕਰਨ ਲੱਗੇ ਕੋਈ ਦਿੱਕਤ ਦਾ ਸਾਹਮਣਾ ਕਰਨਾ ਪਿਆ?
ਨਹੀਂ ਭਾਜੀ, ਪਰਮਿਸ਼ਨਸ ਲੈ ਕੇ ਕਰੋ ਤੁਸੀਂ, ਕੋਈ ਪ੍ਰੋਬਲਮ ਨਹੀਂ ਹੈ ਉੱਥੇ। ਹਾਂਜੀ ਹਾਂਜੀ, ਇਸ ਇੱਦਾਂ ਦੀ ਕੋਈ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪਿਆ। ਹਾਂਜੀ, ਬਾਕੀ ਜੇ ਕੋਈ ਵੀ ਤੁਸੀਂ ਪ੍ਰੋਜੈਕਟ ਬਣਾਉਂਦੇ ਜੇ, ਔਕੜਾਂ ਤੇ ਆਉਂਦੀਆਂ ਹੀ ਨਾ, ਉਹਦੇ 'ਚ ਕਰਨਾ ਪੈਂਦਾ। ਹਾਂਜੀ
ਅੱਛਾ, ਇਹ ਕੰਸੈਪਟ ਸਭ ਤੋਂ ਵੱਖਰਾ ਹੈ।
ਜੀ ਜੀ
ਜ਼ਿਆਦਾਤਰ ਦੇਖਦੇ ਹਾਂ ਕਿ ਕਮੈ ਕਮੇਡੀ ਜ਼ਿਆਦਾ ਕਰਦੇ ਆ ਜਾਂ ਫਿਰ ਐਕਸ਼ਨ ਮੂਵੀ ਹੋ ਜਾਂਦੀ, ਪਰ ਇਹ ਇੱਕ ਵੱਖਰਾ ਕਿਤੇ ਨਾ ਕਿਤੇ ਸੁਨੇਹਾ ਦਿੰਦੀ ਹੈ ਫਿਲਮ। ਇਹ ਦਿਮਾਗ 'ਚ ਕਿਸ ਤਰ੍ਹਾਂ ਆਇਆ ਤੇ ਇਹ ਕਦੋਂ ਤੋਂ ਸ਼ੁਰੂ ਕੀਤੀ ਸੀ ਕਹਾਣੀ ਲਿਖਣੀ ਵਾਲੀ, ਕਿਉਂਕਿ ਲਿਖੀ ਵੀ ਤੁਸੀਂ ਹੈ?
ਜੀ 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 ਇਹ ਭਾਜੀ ਮੇਰੇ ਨਾ ਅਠਾਰਾਂ ਉੱਨੀ ਦੇ ਵਿੱਚ ਆਇਆ, ਜਦੋਂ ਮੈਂ ਪੰਜਾਬ ਆਇਆ। ਕੁਝ ਚੀਜ਼ਾਂ ਇਹ ਸੀ, ਕੁਝ ਉੱਥੇ ਹੈਪਨਿੰਗਸ ਵੀ ਹੋਈਆਂ ਇੱਦਾਂ ਦੀਆਂ, ਹੈ ਨਾ, ਜਿਹਦੇ ਵਿੱਚ ਇਹ ਫੀਲ ਹੋਇਆ ਕਿ ਯਾਰ ਅਸੀਂ ਮਤਲਬ ਸਾਡੇ ਨਾਲ ਜਦੋਂ ਹੁੰਦਾ ਤਾਂ ਬੜਾ ਦੁੱਖ ਹੁੰਦਾ। ਨਿਊਜ਼ 'ਚ ਵੀ ਸੁਣੀ ਦੀਆਂ ਚੀਜ਼ਾਂ ਵੀ ਸਾਡੇ ਨਾਲ ਡਿਸਕ੍ਰਿਮੀਨੇਸ਼ਨ ਹੋ ਗਈ, ਸਾਡੇ ਨਾਲ ਕਿਸੇ ਨੇ ਆਹ ਕਰਤਾ, ਪਰ ਜਦੋਂ ਸਾਡੇ ਲੋਕ ਆਪਣੇ ਹੀ ਲੋਕਾਂ ਦੇ ਨਾਲ ਕਰਦੇ ਆ, ਉਦੋਂ ਵੀ ਫੀਲ ਹੋਣੀ ਚਾਹੀਦੀ ਹੈ ਨਾ। ਤੇ ਮਤਲਬ ਮੇਨ ਚੀਜ਼ ਹੈ, ਮਤਲਬ ਇਹਦੇ 'ਚ ਮਨੁੱਖਤਾ ਦੀ ਗੱਲ ਕੀਤੀ ਗਈ ਆ, ਜੋ ਗੁਰੂ ਸਾਹਿਬਾਨਾਂ ਦਾ ਬੇਸਿਕ ਪ੍ਰਿੰਸੀਪਲ ਹੈ। ਮੈਂ ਵਾਰ-ਵਾਰ ਇਹੋ ਕਹੂੰਗਾ ਕਿ ਬੇਸਿਕ ਪ੍ਰਿੰਸੀਪਲ ਨੂੰ ਇਹਦੇ 'ਚ ਪ੍ਰਮੋਟ ਕੀਤਾ ਗਿਆ, ਜਿਹੜੇ ਗੁਰੂ ਸਾਹਿਬਾਂ ਨੇ ਸੰਗਤ ਪੰਗਤ ਦਾ ਸਿਧਾਂਤ ਦਿੱਤਾ, ਜਿਹੜਾ ਗੁਰੂ ਸਾਹਿਬਾਨਾਂ ਨੇ ਇੱਕ ਬਰਾਬਰਤਾ ਦੀ ਗੱਲ ਕੀਤੀ ਹੈ, ਸਿੱਖੀ ਬਣਾਈ ਕਿਉਂ ਗਈ ਸੀ, ਉਸ ਚੀਜ਼ ਨੂੰ ਪ੍ਰਮੋਟ ਕੀਤਾ ਜੋ ਸਿੱਖੀ ਦਾ ਬੇਸਿਕ ਸਿਧਾਂਤ ਹੈ। ਉਹਦੇ ਉਹਦੇ ਤੋਂ ਉੱਪਰ ਮੇਰੇ ਖਿਆਲ ਨਾਲ ਗੁਰੂ ਗ੍ਰੰਥ ਸਾਹਿਬ ਤੋਂ ਉੱਪਰ ਕੋਈ ਵੀ ਨਹੀਂ ਹੈ, ਕੋਈ ਸੰਸਥਾ ਨਹੀਂ ਹੈ, ਉਸ ਤੋਂ ਉੱਪਰ ਕੋਈ ਨਹੀਂ ਹੈ।
ਪਰ ਕੌਣ ਲੋਕ ਨੇ ਉਹ ਜਿਹੜੇ ਗੁੰਮਰਾਹ ਕਰਦੇ ਨੇ ਆਮ ਜਨਤਾ ਨੂੰ? ਧਰਮ ਦੇ ਨਾਮ ਦੇ ਉੱਤੇ ਰੋਟੀਆਂ ਸੇਕੀਆਂ ਜਾਂਦੀਆਂ ਨੇ ਅੱਜ, ਧਰਮ ਦੇ ਨਾਂ ਦੇ ਉੱਤੇ ਪਤਾ ਨਹੀਂ ਕੀ ਕੁਝ ਕਰ ਦਿੱਤਾ ਜਾਂਦਾ। ਕਿਉਂ ਇਸ ਤਰ੍ਹਾਂ ਹੁੰਦਾ ਪਿਆ, ਕੀ ਕਾਰਨ ਸਮਝਦੇ ਆ?
ਇਹਦੇ ਭਾਜੀ ਹੁਣ ਮੇਰੇ ਖਿਆਲ ਨਾਲ ਤੇ ਸਾਡੇ ਲੋਕ ਇੰਨੇ ਕੁ ਸਮਝਦਾਰ ਹੋ ਗਏ ਆ। ਮਤਲਬ ਐਜੂਕੇਸ਼ਨ, ਮੈਂ ਚਾਹੁੰਦਾ ਕਿ ਜਿੰਨੀ ਵੱਧ ਤੋਂ ਵੱਧ ਸਾਡੇ ਕੋਲ ਲੋਕ ਐਜੂਕੇਟ ਹੋਣਗੇ ਨਾ, ਉਹ ਆਪਣੇ ਆਪ ਹੀ ਸਮਝ ਜਾਣਗੇ ਕਿ ਯਾਰ ਕੀ ਗਲਤ ਆ ਤੇ ਕੀ ਸਹੀ ਆ।
ਮੇਨ ਮੈਂ ਇਹੀ ਕਹਿਣਾ ਚਾਹਾਂਗਾ, ਐਜੂਕੇਸ਼ਨ ਜਿਹੜਾ ਨਾ ਸਭ ਤੋਂ ਵੱਡਾ ਹਥਿਆਰ ਆ। ਸਾਡੇ ਲੋਕ ਮਤਲਬ ਵੱਧ ਤੋਂ ਵੱਧ ਐਜੂਕੇਟ ਹੋਣ। ਪਿੰਡਾਂ 'ਚ ਇੰਨੀ ਐਜੂਕੇਸ਼ਨ ਨਹੀਂ ਹੈ, ਗਰੀਬ ਬੱਚਾ ਪੜ੍ਹ ਹੀ ਨਹੀਂ ਸਕਦਾ, ਹੈ ਨਾ। ਔਰ ਸਿੱਖੀ ਦੇ ਨਾਲ ਜੋੜਨਾ ਬਹੁਤ ਇੰਪੋਰਟੈਂਟ ਆ, ਸਿੱਖੀ ਸਿਧਾਂਤਾਂ ਨਾਲ ਜੋੜਨਾ ਬਹੁਤ ਇੰਪੋਰਟੈਂਟ ਆ, ਜਿਹੜੇ ਕਿ ਇੱਕ ਯੂਨੀਵਰਸਲ ਕਨਸੈਪਟ ਆ। I am not talking about ਕਿ ਮਤਲਬ ਯਾਰ ਮੈਂ ਇੱਥੋਂ ਦੀ ਨਹੀਂ ਗੱਲ ਕਰ ਰਿਹਾ, ਮੈਂ ਮਤਲਬ ਇਸ ਇਹ ਇੱਦਾਂ ਦਾ ਸਿਧਾਂਤ ਹੈ ਕਿ ਪੂਰੀ ਦੁਨੀਆ 'ਚ ਜਾਣਾ ਚਾਹੀਦਾ। ਔਰ ਇਹ ਮਤਲਬ ਤੋੜਨ ਦੀ ਗੱਲ ਕਰਦਾ ਹੀ ਨਹੀਂ, ਸਿੱਖੀ ਤੋੜਨ ਦੀ ਗੱਲ ਨਹੀਂ ਕਰਦੀ, ਕਿਤੇ ਜੋੜਨ ਦੀ ਗੱਲ ਕਰਦੀ ਔਰ ਪੂਰੀ ਮਨੁੱਖਤਾ ਨੂੰ ਜੋੜਨ ਦੀ ਗੱਲ ਕਰਦੀ ਜੀ।
ਅੱਜ ਕਿਤੇ ਨਾ ਕਿਤੇ ਜੇ ਅਸੀਂ ਪੰਜਾਬੀ ਸਿਨੇਮਾ ਹੋਵੇ, ਹਿੰਦੀ ਸਿਨੇਮਾ ਹੋਵੇ, ਕੋਈ ਵੀ ਹੋਵੇ, ਭੇਡ ਚਾਲ ਬਣ ਜਾਂਦੀ ਹੈ। ਜੇ ਕੋਈ ਕਮੇਡੀ ਫਿਲਮ ਬਣਦੀ ਤਾਂ ਉਹ ਕਮੇਡੀ ਹੀ ਬਣਾਈ ਜਾਂਦੇ ਸਾਰੇ ਜਣੇ, ਉਹੀ ਫਿਲਮ ਬਣਾਈ ਜਾਂਦੇ ਆ, ਕਿਉਂਕਿ ਪੈਸਾ ਕਮਾਉਣਾ ਹੁੰਦਾ। ਤੁਹਾਡੇ ਮਹਿ 'ਚ ਇਹ ਗੱਲ ਨਹੀਂ ਆਈ ਕਿ ਮੈਂ ਉੱਧਰ ਹੀ ਚੱਲਾਂ ਜਿੱਦਾਂ ਸਾਰੇ ਜਣੇ ਜਾਣ ਡੇ?
ਉਹ ਭਾਜੀ ਦੋ ਰੋਟੀਆਂ ਖਾਣੀਆਂ ਮਿਲ ਹੀ ਜਾਣੀਆਂ, ਉਹ ਮਿਲ ਹੀ ਜਾਣੇ। ਮੈਂ ਨਾ ਵੀ ਕਰਾਂ ਨਾ ਤਾਂ ਵੀ ਮਿਲ ਜਾਣੀਆਂ, ਪਰ ਇੱਕ ਵਿਜ਼ਨ ਹੁੰਦਾ ਨਾ ਕਿ ਯਾਰ ਸਮਾਜ ਲਈ ਕੁਛ ਕੀਤਾ ਜਾਵੇ, ਠੀਕ ਹੈ। ਮਤਲਬ ਇਹ ਇੱਕ ਚੀਜ਼ ਨਾ ਮਤਲਬ ਸਮਝ ਲਓ ਕੋਹੜ ਹੀ ਆ ਸਾਡੇ 'ਤੇ ਲੱਗਾ ਹੋਇਆ, ਜਿਹੜਾ ਕਿ ਮਤਲਬ ਮੈਨੂੰ ਨਹੀਂ ਪਤਾ ਕਿੱਥੋਂ ਆਇਆ, ਪਰ ਗੁਰੂ ਸਾਹਿਬਾਨਾਂ ਨੇ ਇੰਨੀਆਂ ਕੁਰਬਾਨੀਆਂ ਦਿੱਤੀਆਂ, ਦਸਵੇਂ ਪਾਤਸ਼ਾਹ ਜੀ ਨੇ ਆਪਣਾ ਪੂਰਾ ਸਰਬੰਸ ਹੀ ਦਾਨ ਕਰਤਾ, ਹੈ ਨਾ। ਅਤੇ ਮਤਲਬ ਤਾਂ ਵੀ ਸਾਨੂੰ ਅਜੇ ਤੱਕ ਸਮਝ ਨਹੀਂ ਲੱਗੀ। ਮੈਂ ਕਿ ਸ਼ਾਇਦ ਕਹਿੰਦੇ ਨਾ ਕਿ ਗੁਜ਼ਰੇ ਜਿਧਰ ਸੇ ਗੁਲਜ਼ਾਰ ਨਹੀਂ ਤਾਂ ਕੁਛ ਖਾਰ ਹੀ ਕਮ ਕਰ ਚਲੇ। ਇੱਕ ਛੋਟਾ ਜਿਹਾ ਉਪਰਾਲਾ ਕੀਤਾ ਭਾਜੀ, ਪੈਸੇ ਪੂਸੇ ਤੇ ਆਉਂਦੇ ਰਹਿੰਦੇ, ਹੱਥਾਂ ਦੀ ਮੈਲ ਹੁੰਦੀ ਹੈ ਨਾ, ਆ ਹੀ ਜਾਣੇ ਆ ਉਹ 'ਤੇ।
ਅੱਛਾ, ਕੋਈ ਫਿਲਮ ਸ਼ੂਟ ਕਰਨ ਦਿਆਂ ਕੋਈ ਐਸਾ ਪਲ ਦਰਸ਼ਕਾਂ ਨਾਲ ਸਾਂਝਾ ਕਰ ਦਿਓ ਜਿਹੜਾ ਘਰ ਕਰ ਗਿਆ ਹੋਵੇ ਦਿਮਾਗ ਵਿੱਚ ਕਿ ਨਹੀਂ, ਇਹ ਨਹੀਂ ਜਾਣਾ।
ਐ ਇੱਦਾਂ ਦਾ ਪਲ ਭਾਜੀ ਦੇ ਨਾਲ ਕਾਫੀ ਹੋਇਆ, ਮਤਲਬ ਇਹ ਬੜੀਆਂ ਕੰਪੋਜੀਸ਼ਨਸ ਬਣੀਆਂ, ਬੜੀਆਂ ਢੱਠੀਆਂ, ਹੈ ਨਾ। ਬੜਾ ਮਤਲਬ ਸੋਚ ਸੋਚ ਕੇ ਮਿਊਜ਼ਿਕ ਬਣਾਇਆ ਗਿਆ ਕਿ ਯਾਰ ਹਰ ਤਰ੍ਹਾਂ ਦਾ ਰੰਗ ਹੋਵੇ, ਐਂਟਰਟੇਨਿੰਗ ਵੀ ਹੋਵੇ, ਮੈਸੇਜ ਵੀ ਹੋਵੇ। ਇਹਦੇ ਵਿੱਚ ਆਪਣੇ ਦਲੇਰ ਭਾਜੀ ਨੇ ਗਾਇਆ, ਸੋਨੂ ਨਿਗਮ ਜੀ ਨੇ ਟਾਈਟਲ ਟਰੈਕ ਗਾਇਆ ਜੀ, ਜ਼ੁਬੀਨ ਨੌਟਿਆਲ ਨੇ ਰੋਮਾਂਟਿਕ ਇੱਕ Song ਹੈ ਜਿਹੜਾ ਕਿ ਮੀਆਂ ਬੀਵੀ 'ਤੇ ਫਿਲਮਾਇਆ ਗਿਆ, ਫੈਮਿਲੀ ਦਾ ਪਿਆਰ ਦੱਸਿਆ ਗਿਆ ਫਿਲਮ ਦੇ ਵਿੱਚ, ਮਤਲਬ ਹਰ ਰੰਗ ਦਿੱਤਾ ਗਿਆ।
ਸੋਹਣਾ ਕਿਹੜਾ ਲੱਗਾ ਸਭ ਤੋਂ ਤੁਹਾਨੂੰ Song?
ਸਾਰੇ ਹੀ ਆ ਜੀ, ਸਾਰੇ ਮ- ਪੰਜ ਗੀਤ ਮੇਰੇ ਲਿਖੇ ਹੋਏ ਨੇ। ਇੱਕ ਇੱਕ ਲੜਕਾ ਰੇਸ਼ਮ ਹੈ, ਰੇਸ਼ਮ ਉਹਦਾ ਲਿਖੀ ਹੋਈ ਪ੍ਰਭਾਤ ਫੇਰੀ ਆ, ਉਹ ਮੈਨੂੰ ਗਾਉਣ ਦਾ ਮੌਕਾ ਮਿਲਿਆ। ਅਤੇ ਹਾਂਜੀ, ਮੈਂ ਪਹਿਲਾਂ ਗਾਉਂਦਾ ਸੀ।
ਉਹ ਉਹ
ਐਕਚੁਅਲੀ ਨਾ ਭਾਜੀ ਮੇਰਾ ਬਹੁਤ ਵੱਡਾ, I met with an accident, ਬਹੁਤ ਵੱਡਾ ਐਕਸੀਡੈਂਟ ਹੋ ਗਿਆ ਸੀ, ਮਲਟੀਪਲ ਫੇਸ਼ੀਅਲ ਫ੍ਰੈਕਚਰ ਹੋ ਗਿਆ ਸੀ ਅਤੇ ਸਕਲ ਦੇ ਵਿੱਚ ਵੀ ਨਾਈਨਟੀਨ ਸਟਿਚਸ ਸੀ। ਸਭ ਮੌਤ ਦੇ ਮੂੰਹ ਚੋਂ ਵਾਪਸ ਆਇਆ, ਮੈਂ ਕਿਹਾ ਚਲੋ ਕੁਛ ਤੇ ਕਰੀਏ, ਹਾਂ ਕੁਛ ਤੇ।
ਕੁਝ ਚੰਦ ਲਾਈਨਾਂ ਮੈਂ ਚਾਹਾਂਗਾ ਕਿ ਗਾ ਕੇ ਸੁਣਾ ਦਿਓ ਜਿਹੜਾ ਤੁਸੀਂ ਲਿਖਿਆ।
ਹਾਂਜੀ, ਇੱਕ ਮੇਰਾ ਇਹਦੇ ਵਿੱਚ ਹੀ ਰੋਮਾਂਟਿਕ ਬੀਟ Song ਹੈ, ਉਹ ਹੈਗਾ ਜੀ। ਸੋਹਣੀਏ ਤੂੰ ਲੱਗੇ ਮੈਨੂੰ ਅੰਬਰਾਂ ਦੀ ਹੂਰ, ਇੱਕ ਪਲ ਅੱਖੀਆਂ ਤੋਂ ਹੋਈ ਨਾ ਤੂੰ ਦੂਰ। ਸੋਹਣੀਏ ਤੂੰ ਲੱਗੇ ਮੈਨੂੰ ਅੰਬਰਾਂ ਦੀ ਹੂਰ, ਇੱਕ ਪਲ ਅੱਖੀਆਂ ਤੋਂ ਹੋਈ ਨਾ ਤੂੰ ਦੂਰ। ਸੋਹਣੀ ਮਹੀਵਾਲ ਜਿਵੇਂ ਰਾਂਝਾ ਤੇ ਹੀਰ, ਜਿਵੇਂ ਰੱਬ ਨੂੰ ਫਕੀਰ ਤੈਨੂੰ ਕਰਾਂਗਾ ਪਿਆਰ। ਸੋਹਣੀ ਮਹੀਵਾਲ ਜਿਵੇਂ ਰਾਂਝਾ ਤੇ ਹੀਰ, ਜਿਵੇਂ ਰੱਬ ਨੂੰ ਫਕੀਰ ਤੈਨੂੰ ਕਰਾਂਗਾ ਪਿਆਰ। ਅੱਖਾਂ ਚੋਂ ਸਰੂਰ ਵਾਂਗੂ ਹੀਰੀਏ ਨੀ ਹੂਰ ਵਾਂਗੂ, ਸੀਨੇ ਨਾਲ ਲਾ ਕੇ ਤੈਨੂੰ ਰੱਖੂ ਸਰਦਾਰ।
ਅੱਖਾਂ ਚੋਂ ਸਰੂਰ ਵਾਂਗੂ ਹੀਰੀਏ ਨੀ ਹੂਰ ਵਾਂਗੂ, ਸੀਨੇ ਨਾਲ ਲਾ ਕੇ ਤੈਨੂੰ ਰੱਖੂ ਸਰਦਾਰ।
ਕੀ ਬਾਤ ਹੈ, ਕਲਮ ਤੁਹਾਡੀ ਬਹੁਤ ਵਧੀਆ ਫਿਲਮਾਂ ਵਿੱਚ ਵੀ ਤੇ ਗੀਤਾਂ ਵਿੱਚ ਵੀ ਹੈ।
ਹਾਂਜੀ, thank you.
ਅੱਛਾ ਵੀਰ ਜੀ, ਕਮਾਨ ਤੁਹਾਡੇ ਹੱਥ ਸੀ ਹੈ ਨਾ, ਮਗਰੋਂ ਸਾਰਾ ਡ- ਤੁਸੀਂ ਖਿੱਚਦੇ ਪਏ ਸੀ ਹੈਂ, ਤੀਰ ਤੇ ਇਹ ਚਲਾਈ ਜਾਂਦੇ ਸੀ ਔਰ ਮਗਰੋਂ ਕਮਾਨ ਤੁਹਾਡੇ ਹੱਥ ਸੀ। ਕੀ ਕੀ ਤਿਆਰੀ ਸੀ, ਕੀ ਸੋਚਿਆ ਸੀ?
ਸਰ, ਪਹਿਲੇ ਤੇ ਇਹਨਾਂ ਨੇ ਮੈਨੂੰ ਕਿਹਾ ਕਿ ਬਜਟ ਕੋਈ ਪ੍ਰੋਬਲਮ ਨਹੀਂ ਹੈ, ਕੋਸ਼ਿਸ਼ ਕਰੋ ਕਿ ਅਸੀਂ ਇੱਦਾਂ ਦਾ ਮਿਊਜ਼ਿਕ ਕਰ ਸਕੀਏ ਜਿਹੜਾ ਕਦੀ ਪੰਜਾਬੀ ਮੂਵੀ 'ਚ ਘੱਟ ਦੇਖਣ ਨੂੰ ਮਿਲਿਆ ਹੋਵੇ। ਤੇ ਉਹਦੇ ਲਈ ਅਸੀਂ ਇਹੀ ਪਲਾਨ ਕੀਤਾ ਕਿ ਕਿਉਂ ਨਾ ਅਪਰੋਚ ਕਰੀਏ ਬਾਲੀਵੁੱਡ ਦੇ ਸਿੰਗਰਸ ਨੂੰ। ਤੇ ਜਦੋਂ ਅਸੀਂ ਉਹਨਾਂ ਕੋਲ ਗਏ ਤੇ ਉਹਨਾਂ ਨੂੰ ਇਸ ਚੀਜ਼ ਲਈ ਮਨਾਉਣਾ ਕਿ ਪੰਜਾਬੀ ਫਿਲਮ ਲਈ ਗਾਓ, ਬੜਾ ਮੁਸ਼ਕਿਲ ਸੀਗਾ। ਤੇ ਜ਼ੁਬੀਨ ਨੌਟਿਆਲ ਜੀ, ਸੋਨੂ ਨਿਗਮ ਜੀ, ਪਹਿਲਾਂ ਤੇ ਉਹ ਤਿਆਰ ਨਹੀਂ ਹੋ ਰਹੇ ਸੀ, ਦਲੇਰ ਮਹਿੰਦੀ ਭਾਜੀ, ਤੇ ਉਹ ਕਹਿਣ ਲੱਗੇ ਕਿ ਸਾਨੂੰ ਪਹਿਲੇ ਤੁਸੀਂ ਸਕ੍ਰੈਚ ਬਣਾ ਕੇ ਸੁਣਾਓ ਇਹਦੀ ਡਮੀ ਕਿ ਇਹਦੀ ਆਊਟਪੁੱਟ ਕੀ ਹੈ। ਤੇ ਫਿਰ ਉਹਨਾਂ ਨੂੰ ਜਦੋਂ ਗਾਣੇ ਬਣਾ ਕੇ ਸੁਣਾਏ ਤੇ ਫਿਰ ਉਹ ਸਾਰੇ ਤਿਆਰ ਹੋ ਗਏ ਤੇ ਇੱਥੋਂ ਤੇ ਤਿਆਰ ਹੋ ਗਏ। ਮੈਨੂੰ ਲੱਗਦਾ ਸੋਨੂ ਨਿਗਮ ਜੀ ਨੇ ਪੇਮੈਂਟ ਵੀ ਨਹੀਂ ਸੀ ਲਿੱਤੀ ਤੇ ਗਾਣਾ ਗਾਤਾ ਸੀ। ਤੇ ਮੈਂ ਉਹਨਾਂ ਨੂੰ ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਪੇਮੈਂਟ ਨਹੀਂ ਲਈ, ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਪੇਮੈਂਟ ਬਾਅਦ ਚ ਆਉਂਦੀ ਰਹੇਗੀ, ਤੁਸੀਂ ਪਹਿਲੇ ਗਾਣਾ ਕਰੋ।
ਸੱਚੀ ਗੱਲ ਹੈ ਭਾਜੀ ਇਹ।
ਹਾਂ, ਇੰਨੇ ਇੰਪ੍ਰੈਸ ਹੋਏ।
ਇੰਨੀ ਇੰਪ੍ਰੈਸ ਹੋ ਗਏ।
ਹਾਂ,
ਔਰ ਦਲੇਰ ਮਹਿੰਦੀ ਭਾਜੀ ਵੀ, ਮੈਂ ਭਾਜੀ ਤੇ ਸਾਡੇ ਇੱਕ ਹੋਰ ਮਿੱਤਰ ਨੇ, ਉਹਨਾਂ ਦੇ ਘਰ ਹੀ ਡੱਬ ਕਰਕੇ ਆਏ ਸਾਂ। ਉਹਨਾਂ ਨੂੰ ਨਹੀਂ ਸੀ ਪਤਾ ਮੈਂ ਲਿਖਿਆ, ਭਾਜੀ ਨੇ ਉਹਨਾਂ ਨੂੰ ਦੱਸਿਆ ਵੀ ਇਹਨਾਂ ਨੇ ਲਿਖਿਆ। ਐਂਡ ਜਦੋਂ ਉਹਨਾਂ ਨੇ ਡੱਬ ਕਰਤਾ ਸੀ, ਉਸ ਤੋਂ ਬਾਅਦ ਇਹਨਾਂ ਨੇ ਦੱਸਿਆ ਤੇ ਉਹਨਾਂ ਨੇ ਮੈਨੂੰ ਮਤਲਬ ਹੱਗ ਕੀਤਾ, ਕਹਿੰਦੇ ਵੀ ਭਾ- ਮੈਂ ਨਾ ਇਦਾਂ ਦਾ ਗਾਣਾ ਪਹਿਲਾਂ ਪੰਜਾਬੀ ਗਾਇਆ ਨਹੀਂ।
ਕਿਆ
ਹਾਂਜੀ।
ਔਰ ਜ਼ੁਬੀਨ ਜੀ ਦਾ ਪਹਿਲਾ ਸ਼ਾਇਦ ਪੰਜਾਬੀ ਫਿਲਮ 'ਚ ਗਾਣਾ ਹੋਏਗਾ, ਉਹਨਾਂ ਨੇ ਕਦੀ ਪੰਜਾਬੀ ਮੂਵੀ ਲਈ ਗਾਇਆ ਨਹੀਂ, ਇਹ ਪਹਿਲਾ Song ਹੈ ਉਹਨਾਂ ਦਾ।
ਪਹਿਲਾ ਸਵਾਲ,
ਹੂੰ ਹੂੰ
ਤਿਆਰੀਆਂ ਪੂਰੀਆਂ ਨੇ?
ਬਹੁਤ ਬਹੁਤ ਵਧੀਆ ਤਿਆਰੀ ਹੈ ਮਿਊਜ਼ਿਕ ਦੀ, ਤੇ ਬਹੁਤ ਵਧੀਆ ਤਿਆਰੀ ਹੈ। ਬਾਕੀ ਅੱਗੇ ਤੁਹਾਡੇ ਲੋਕਾਂ ਤੇ ਹੈ ਸਭ ਕਿ ਤੁਸੀਂ ਕਿਸ ਤਰ੍ਹਾਂ ਉਹਨੂੰ ਪ੍ਰੈਜ਼ੈਂਟ ਕਰਦੇ ਹੋ।
ਦਰਸ਼ਕਾਂ ਨੂੰ ਮੈਸੇਜ ਦਿਓ, ਕੀ ਕਹਿਣਾ ਚਾਹੁੰਦੇ ਜੀ?
ਆ ਦਰਸ਼ਕਾਂ ਨੂੰ ਮੈਸੇਜ ਇਹੀ ਆ ਕਿ ਇਸ ਫਿਲਮ ਨੂੰ ਵੱਧ ਤੋਂ ਵੱਧ ਵੇਖੋ, ਪ੍ਰਮੋਟ ਕਰੋ, ਤਾਂ ਕਿ ਮਤਲਬ ਇੱਕ ਜਿਹੜੇ ਸਾਡੇ ਗੁਰੂ ਸਾਹਿਬਾਨਾਂ ਨੇ ਇੱਕ ਪੂਰੀ ਦੁਨੀਆ ਨੂੰ, ਮੈਂ ਨਾ ਕਹਿੰਦਾ ਦੁਨੀਆ ਨਹੀਂ, ਪੂਰੇ ਯੂਨੀਵਰਸ ਨੂੰ ਇੱਕ ਸੰਦੇਸ਼ ਦਿੱਤਾ, ਤਾਂ ਕਿ ਉਹ ਘਰ ਘਰ ਪਹੁੰਚ ਸਕੇ ਔਰ ਇਹ ਮਤਲਬ ਹਰ ਬੰਦਾ ਬਰਾਬਰਤਾ ਦੀ ਗੱਲ ਕਰੇ ਤੇ ਮਤਲਬ ਸਾਰੇ ਅਸੀਂ ਰਲ ਮਿਲ ਕੇ ਰਹੀਏ।
ਕਹਿਣ ਦਾ ਮਤਲਬ ਕਿ ਤੇਰਾਂ ਦਸੰਬਰ ਦੋ ਹਜ਼ਾਰ ਚੌਵੀ ਨੂੰ ਧਮਾਲ ਪੈਣ ਵਾਲੀ ਹੈ।
ਦੇਖੋ ਜੀ, ਇਹ ਤੇ ਹੁਣ ਆਡੀਅੰਸ ਦੇ ਹੱਥ ਆ, ਅਸੀਂ ਤੇ ਉਪਰਾਲਾ ਕਰਤਾ ਹੈ ਨਾ, ਇਦਾਂ ਦੀਆਂ ਫਿਲਮਾਂ ਨੂੰ ਮਤਲਬ ਹੁੰਗਾਰਾ ਮਿਲਣਾ ਚਾਹੀਦਾ ਤਾਂ ਕਿ ਇਦਾਂ ਦੇ ਸਬਜੈਕਟ ਆਉਂਦੇ ਰਹਿਣ, ਬਣਦੇ ਰਹਿਣ, ਤਾਂ ਕਿ ਸਮਾਜਿਕ ਮੁੱਦਿਆਂ ਤੇ ਨਾ ਬਹੁਤ ਲੋੜ ਆ ਸਾਨੂੰ। ਦੇਖੋ ਸਾਊਥ ਦੀ ਇੰਡਸਟਰੀ ਕਿੱਥੇ ਪਹੁੰਚ ਗਈ ਹੈ ਨਾ, ਉਹ ਕਿੱਡੇ ਕਿੱਡੇ ਵਧੀਆ ਸਬਜੈਕਟਸ ਲੈ ਕੇ ਆਉਂਦੇ ਨੇ। ਤੇ ਮਤਲਬ ਇਹੀ ਇੱਛਾ ਕਿ ਮਤਲਬ ਪ੍ਰੋਡਿਊਸਰਸ ਵੱਧ ਤੋਂ ਵੱਧ ਮਤਲਬ ਇੱਦਾਂ ਦੀਆਂ ਫਿਲਮਾਂ ਵੱਲ ਵੀ ਧਿਆਨ ਦੇਣ। ਬਾਕੀ ਹੱਦ ਜ਼ਿੰਦਗੀ ਦੇ ਵਿੱਚ ਰੰਗ ਤੇ ਹਰੇਕ ਜ਼ਰੂਰੀ ਹੈ, ਹਾਸ ਰਸ ਵੀ ਜ਼ਰੂਰੀ ਹੈ, ਹੈ ਨਾ, ਤੇ ਹਰੇਕ
ਵੀਰ ਜੀ, ਜਿੰਨੇ ਦਿਲ ਦੇ ਨਾਲ ਤੁਸੀਂ ਫਿਲਮ ਬਣਾਈ ਹੈ ਨਾ, ਉਹ ਦਰਸ਼ਕ ਦੇਖਦੇ ਪਏ ਆ, ਤਾਂ ਦ- ਫਿਲਮ ਦਿਨ ਦੁਗਣੀ ਤੇ ਰਾਤ ਚੁਗਣੀ ਹੋਏਗੀ। ਤਾਂ ਤੇਰਾਂ ਦਸੰਬਰ ਦੋ ਹਜ਼ਾਰ ਚੌਵੀ ਨੂੰ ਸਿਨੇਮਾ ਹਾਲਾਂ ਦੇ ਵਿੱਚ ਅ, ਫਿਲਮ ਲੱਗਣ ਜਾ ਰਹੀ ਹੈ। ਤਾਂ ਫਿਲਮ ਐਸੀ ਹੈ ਕਿ ਜਿਹਦਾ ਟ੍ਰੇਲਰ ਵੀ ਕਿਤੇ ਨਾ ਕਿਤੇ ਬਹੁਤ ਪਿਆਰ ਲੈਂਦਾ ਪਿਆ, ਜਿਹੜੇ ਦਰਸ਼ਕ ਨੇ ਉਹਨਾਂ ਦੇ ਕੋਲੋਂ ਬਹੁਤ ਪਿਆਰ ਮਿਲਦਾ ਪਿਆ ਟ੍ਰੇਲਰ ਨੂੰ। ਤਾਂ ਦੇਖਣਾ ਹੋਏਗਾ ਕਿ ਹੁਣ ਅ, ਤੇਰਾਂ ਦਸੰਬਰ ਨੂੰ ਕਿਹੜਾ ਕਿਹੜਾ ਆਪਣੇ ਕੰਮ ਛੱਡ ਕੇ ਇਸ ਫਿਲਮ ਨੂੰ ਵੇਖਣ ਜਾਂਦਾ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, ਡੇਲੀ ਪੋਸਟ ਪੰਜਾਬੀ, ਅੰਮ੍ਰਿਤਸਰ।